ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਆਹ ਵੀਡੀਓ ਮੈਨੂੰ ਜਿਹੜੀ ਤੁਸੀਂ ਦੇਖ ਰਹੇ ਹੋ, ਹੈਪੀ ਧਾਲੀਵਾਲ ਬਾਈ ਨੇ ਕਨੇਡਾ ਤੋਂ ਭੇਜੀ ਹੈ। ਸੜਕਾਂ ਦਾ ਹਾਲ ਦੇਖੋ ਤੁਸੀਂ ਕੀ ਬਣਿਆ ਪਿਆ। ਤੇ ਜਿਹੜੇ ਕਹਿੰਦੇ ਸੀ ਵੀ ਕਨੇਡਾ ਦੀਆਂ ਸੜਕਾਂ ਤਾਂ ਮਲਾਈ ਵਰਗੀਆਂ ਤੇ ਕਨੇਡਾ ਦੀਆਂ ਸੜਕਾਂ ਤਾਂ ਟੁੱਟਦੀਆਂ ਨਹੀਂ, ਆਹ ਦੇਖ ਲਓ ਟੋਏ ਕਿੱਡੇ ਕਿੱਡੇ, ਕਿਵੇਂ ਪਾਣੀ ਖੜ੍ਹਾ, ਜਿਵੇਂ ਕਿਸੇ ਪਿੰਡ ਦੇ ਕਹਿ ਲਓ ਵੀ ਸੜਕ ਕੋਲ ਦੀ ਆਪਾਂ ਲੰਘ ਰਹੇ ਹੁੰਦੇ ਹਾਂ ਜਾਂ ਜਿਹੜੀ ਸੜਕ ਨੂੰ ਹੱਥ ਹੀ ਨਹੀਂ ਪਾਇਆ ਕਦੇ, ਬਣੀ ਨਹੀਂ। ਹਾਲਾਤ ਦੇਖੋ ਤੁਸੀਂ ਸੜਕਾਂ ਦੇ ਕੀ ਆ। ਟੋਏ ਵੀ ਦੇਖ ਲਓ ਵੀ ਪੂਰੇ ਕਹਿ ਲਓ ਵੀ ਤਕੜੇ ਟੋਏ ਆ। ਤੇ ਮੈਨੂੰ ਨਹੀਂ ਲੱਗਦਾ ਸੜਕ ਦੀ ਹਾਲਾਤ ਦੇਖ ਕੇ ਵੀ ਕਦੇ ਇਹ ਸੜਕ ਬਣੀ ਹੋਊਗੀ, ਜਾਂ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਸਿਰਫ ਸਨੋਫਾਲ ਕਰਕੇ ਇਹ ਟੁੱਟੀ ਹੈ ਸੜਕ, ਕਿਉਂਕਿ ਸੜਕ ਦੇ ਹਾਲਾਤ ਵੇਖੇ ਤੋਂ ਇੱਦਾਂ ਲੱਗਦੇ ਆ ਵੀ ਕਈ ਸਾਲ ਹੋ ਗਏ ਜਿਵੇਂ ਇਹ ਸੜਕ ਬਣੀ ਨਹੀਂ ਕਦੇ। ਦੇਖੋ ਤੁਸੀਂ ਟੋਏ ਦੇਖੋ ਤੁਸੀਂ, ਓ ਹੋ ਹੋ। ਆਹ ਬਾਈ ਦੀ ਗੱਡੀ ਵੀ ਐਂ ਬੁੜਕਦੀ ਆ। ਇਹ ਆ ਜੀ ਕੀ ਪੁੱਛਦੇ ਹਾਲ ਕਨੇਡਾ ਦਾ। ਦੇਖੋ ਤੁਸੀਂ ਪਾਣੀ ਕਿੰਨਾ ਕਿੰਨਾ ਪਾਣੀ ਖੜ੍ਹਾ, ਕੀ ਹਾਲ ਹੋਇਆ ਪਿਆ ਸੜਕ ਦਾ। ਇਸ ਕਰਕੇ ਜੇ ਆਪਾਂ ਆਪਦੇ ਦੇਸ਼ ਨੂੰ, ਪ੍ਰਦੇਸ਼ ਨੂੰ ਨਿੰਦ ਕੇ ਕਿਸੇ ਹੋਰ ਦੇਸ਼ ਦੀ ਤਾਰੀਫ ਕਰੀ ਜਾਈਏ ਤਾਂ ਠੀਕ ਨਹੀਂ। ਅਸਲ ਪਿਕਚਰ ਇਹਨਾਂ ਜਿਹੀਆਂ ਚੀਜ਼ਾਂ ਤੋਂ ਹੀ ਕਲੀਅਰ ਹੁੰਦੀ ਆ। Thank you so much.